ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਅੱਜ ਬਈ ਲੈ ਕੇ ਆਇਆ ਫਾਰਮ ਤੇ ਤੁਹਾਨੂੰ, ਤੇ ਜੀਰੀ ਲਾਉਂਦੇ ਪਏ ਹੈਗੇ, ਇਹ ਝੋਨਾ ਲਾਉਂਦੇ ਹੈਗੇ। ਤੇ ਦੇਖੋ ਵਾਹਨ ਸਾਰੇ ਇੱਧਰ ਵੀ ਭਰੇ ਖੜੇ ਹੈਗੇ ਤੇ ਇੱਧਰ ਵੀ ਵਾਹਨ ਸਾਰੇ ਭਰੇ ਖੜੇ ਹੈਗੇ। ਤੇ ਉਧਰਲੀ ਸਾਈਡ ਤੇ ਜੀਰੀ ਹਰੀ ਹੋਈ ਹੋਈ ਹੈ, ਬਹੁਤ ਵਧੀਆ ਝੋਨਾ ਬਹੁਤ ਵਧੀਆ ਹੋਇਆ ਖੜਾ ਉਧਰ ਪਰਾਂ ਜਿੱਧਰ ਆਪਾਂ ਨੂੰ ਦੀਂਦਾ। ਤੇ ਆਹ ਤਿਆਰ ਹੋਈ ਖੜੇ ਨੇ ਉਹਨਾਂ ਚੋਂ ਟਰੇਲਿਆਂ ਚੋਂ, ਜਿਵੇਂ ਆਹ ਭੂੰਗ ਜਿਹਾ ਹੁਣ ਭਰੀ ਖੜਾ, ਇਹ ਜੀਰੀ ਨਾਲ ਭਰ ਲਿਆ, ਐਦਾਂ ਲੱਗੀ ਹੁੰਦੀ ਆ ਕ੍ਰੇਨ ਜੀ, ਤੇ ਉਹ ਭਰੀ ਖੜਾ ਗਿਆ, ਤਿਆਰ ਹੋ ਗਿਆ ਹੁਣ। ਤੇ ਉਹ ਵੀ ਮੈਂ ਵੀਡੀਓ ਨਾਲ ਐਡ ਕਰ ਦੂੰਗਾ ਜਦੋਂ ਵੀ ਭਰਦੇ ਸੀਗੇ। ਤੇ ਆਹ ਸਾਰਾ ਜਿਹੜਾ ਕੱਚਾ ਥਾਂ ਛੱਡਿਆ ਹੋਇਆ, ਇਹ ਉਹ ਜਹਾਜ਼ ਵਾਸਤੇ ਛੱਡਿਆ ਹੋਇਆ ਹੈਗਾ, ਉਹ ਸ਼ਾਇਦ ਤੁਹਾਨੂੰ ਦੀਂਦਾ ਹੋਵੇ। ਤੇ ਜਹਾਜ਼ ਨੇ ਆਉਣਾ ਇੱਥੋਂ ਤੇ ਉਹਦੇ ਵਿੱਚ ਭਰਨਾ ਇਹਨਾਂ ਨੇ, ਤੇ ਸਾਰੀ ਜੀਰੀ ਉਹਦੇ ਵਿੱਚ ਭਰਨੀ ਹੈਗੀ। ਤੇ ਜਹਾਜ਼ ਨੇ ਫਿਰ ਦੇਣਾ ਹੈਗਾ ਛਿੱਟਾ ਜਹਾਜ਼ ਨਾਲ। ਉਹ ਫਿਰਦਾ ਉਧਰ, ਦਿਖਾਉਣਾ ਤੁਹਾਨੂੰ ਮੈਂ ਹਨਾ। ਬਾਕੀ ਇਹਨੂੰ ਲਾਗਿਓਂ ਆਊਗਾ, ਉਹ ਵੀ ਸਾਰਾ ਦਿਖਾਵਾਂਗੇ ਵੀ ਕਿਵੇਂ ਜਹਾਜ਼ 'ਚ ਭਰ ਕੇ ਜੀਰੀ ਇਹ ਛਿੱਟਾ ਦਿੰਦੇ ਹੈਗੇ ਸਾਰਾ। ਜਿਵੇਂ ਆਪਾਂ ਪੌਦ ਬੀਜਦੇ ਹੁੰਦੇ ਹੈਗੇ ਪੰਜਾਬ 'ਚ, ਪਾਣੀ ਭਰ ਕੇ ਛਿੱਟਾ ਦੇ ਦਿੰਦੇ ਆ, ਐਦਾਂ ਹੀ ਇਹ ਇੱਥੇ ਜੀਰੀ ਲਾਉਂਦੇ ਹੈਗੇ ਅਮਰੀਕਾ 'ਚ, ਪਾਣੀ ਭਰ ਕੇ ਛਿੱਟਾ ਦੇ ਦਿੰਦੇ ਹੈਗੇ। ਬਸ ਫਰਕ ਇਹੀ ਆ ਵੀ ਆਪਾਂ ਆਪ ਛਿੱਟਾ ਦੇਈਦਾ, ਇਹ ਇੱਥੇ ਜਹਾਜ਼ ਨਾਲ ਜਿੱਦਾਂ ਛਿੱਟਾ ਦਿੰਦੇ ਹੈਗੇ। ਦਿਖਾਉਣਾ ਬਾਈ ਹਨਾ, ਪੂਰੀ ਵੀਡੀਓ ਦੇਖਿਓ, ਬਹੁਤ ਘੈਂਟ ਵੀਡੀਓ ਆ। ਤੇ ਆਹ ਦੇਖੋ ਬਾਈ, ਉਹ ਛਿੱਟਾ ਦਿੰਦਾ ਆਉਂਦਾ ਹੈਗਾ ਹੁਣ। ਇਹ ਮੇਰਾ ਜ਼ੂਮ ਕੀਤਾ ਹੋਇਆ ਹੈਗਾ। ਤੇ ਦੇਖੋ ਐਦਾਂ ਇਹਦਾ ਛਿੱਟਾ ਦੇਈ ਜਾਂਦਾ ਰਹਿੰਦਾ। ਤੇ ਉਹ ਮੁੜ ਗਿਆ ਤੇ ਉਹਨੇ ਆਉਣਾ ਮੈਨੂੰ ਲੱਗਦਾ ਹੁਣ ਇੱਧਰ ਸ਼ਾਇਦ। ਤੇ ਆ ਬਾਈ ਇੱਧਰ ਪਾਣੀ ਛਿੜਕਦਾ, ਮੈਨੂੰ ਕਹਿੰਦਾ ਧਿਆਨ ਰੱਖੀਂ, ਤੇ ਕਹਿੰਦਾ ਆਉਣਾ ਉਹਨੇ ਤਾਂ ਗਰਦ ਬਹੁਤ ਉੱਠਣੀ ਹੈਗੀ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਗਰਦ ਗੱਪੇ ਜੂ ਆਇਆ। ਮੈਂ ਕਿਹਾ ਮਗਰੋਂ ਅਸੀਂ ਵੀ। ਲੈ ਵੀ ਉਹ ਆ ਗਿਆ ਜਹਾਜ਼। ਤੇ ਆਹ ਦੇਖੋ, ਹੋ ਗਿਆ ਲੈਂਡ। ਲੈ ਵੀ ਇੱਧਰ ਹੋ ਜਾਈਏ ਮਾੜਾ ਸਾਈਡ ਤੇ। ਲੈ ਵੀ ਉਹ ਘੁਮਾਤਾ। ਉਹ ਦੇਖੋ, ਲੈ ਵੀ ਉਹ ਲਾਗੇ ਲੈ ਗਏ ਹੁਣ, ਉਹਨੇ ਇੱਕ ਜਾਣੇ ਨੇ ਖੋਲ ਦੇਣਾਗਾ ਤਾਹਾਂ ਤੋਂ। ਤੇ ਉਹ ਦੇਖੋ, ਉਹ ਲਾਗੇ ਭਰਨ ਏਦਾਂ। ਇੱਧਰ ਦੀ ਦਿਖਾਉਣਾ ਮੈਂ ਤੁਹਾਨੂੰ ਜਾ ਕੇ ਵੀ ਕਿੱਦਾਂ ਹਨਾ ਜੀਰੀ ਭਰਦੇ ਉਹ ਚ।
ਆਹ ਦੇਖੋ ਬਾਈ, ਐਦਾਂ ਭਰਦੇ ਪਏ ਹੈਗੇ ਜੀਰੀ ਉਹ 'ਚ। ਇਹਨਾਂ ਨੇ ਸਾਰਾ ਇਹ ਭੂੰਗ ਜਿਹਾ ਉਹ 'ਚ ਖਾਲੀ ਕਰ ਦੇਣਾ। ਦੇਖ ਲਓ, ਇੰਨਾ ਝੋਨਾ ਲੈ ਕੇ ਉਹ ਉੱਡ ਜਾਂਦਾ ਹੈਗਾ ਸਾਰਾ। ਇਹਦੇ ਨਾਲ ਹੀ ਥੋੜ੍ਹੀ ਜਿਹੀ ਆਵਾਜ਼ ਸ਼ਾਇਦ ਆਉਂਦੀ ਹੋਣੀ ਉਹਦੀ ਨਾਲ ਜਹਾਜ਼ ਦੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਉਹ ਸਾਰਾ ਉਹ 'ਚ ਭਰਦੇ ਪਏ ਹੈਗੇ ਹੁਣ। ਲੈ ਵੀ ਭਰਤਾ ਝੋਨਾ ਉਹਦੇ ਵਿੱਚ। ਤੇ ਦੇਖਿਓ ਹੁਣ। ਆਹ ਲੈ ਵੀ ਉੱਡ ਗਿਆ ਜਹਾਜ਼ ਭਰ ਕੇ। ਲੈ ਵੀ ਦੇਖ ਲਓ, ਐਦਾਂ ਗਰਦ ਗੱਪਾ ਹੋ ਜਾਂਦਾ ਪੂਰਾ ਇੱਥੇ। ਦੇਖੋ, ਐਦਾਂ ਆਉਂਦਾ ਹੈਗਾ, ਜਦੋਂ ਆਉਂਦਾ ਇੱਥੋਂ ਯੂ ਟਰਨ ਜਿਹਾ ਮਾਰ ਲੈਂਦਾ। ਤੇ ਦੇਖੋ ਹੁਣ ਦੀਂਹਦਾ ਨਹੀਂ ਪਿਆ ਆਪਾਂ ਨੂੰ, ਕਿਉਂਕਿ ਗਰਦ ਗੱਪਾ ਬਹੁਤ ਹੋ ਗਿਆ, ਨਾਲੇ ਇਹ ਪਾਣੀ ਪੂਣੀ ਛਿੜਕਦੇ ਆਗੇ। ਤੇ ਉੱਡ ਗਿਆ ਉੱਥੋਂ, ਉਹ ਉੱਡ ਗਿਆ। ਨਾਲੇ ਪਾਣੀ ਪੂਣੀ ਛਿੜਕਦੇ ਆਗੇ। ਤੇ ਆਹ ਦੇਖ ਲਓ, ਥੱਲੇ ਵੀ ਬਹੁਤ ਖਿੱਲਰ ਜਾਂਦੀ ਹੈਗੀ। ਆਹ ਦੇਖੋ ਬਾਈ, ਜਿਵੇਂ ਆਪਾਂ ਨਾ ਉੱਥੇ ਡੁਬੋ ਕੇ ਰੱਖ ਦਿੰਦੇ ਹੈਗੇ ਜੀਰੀ ਪਹਿਲਾਂ, ਬੀਜਣ ਤੋਂ ਪਹਿਲਾਂ, ਤੇ ਉਵੇਂ ਇਹ ਆਹ ਗਿੱਲੀ ਹੈਗੀ ਸਾਰੀ, ਇਹਨਾਂ ਦੀ ਵੀ ਭਿਉਂਤੀ ਹੋਈ ਹੈਗੀ। ਆਹ ਦੇਖੋ, ਭਿਉਂਤੀ ਹੋਈ ਆ ਸਾਰੀ ਜੀਰੀ। ਆ ਹੁਣ ਇਹਨਾਂ ਨੇ ਬੈਲਟ ਜਿਹੀ ਚਲਾ ਦੇਣੀ ਹੈਗੀ। ਤੇ ਆਹ ਦੇਖੋ, ਸੈਟਅਪ ਕਰਤਾ ਬਾਈ ਨੇ ਉਹਨੇ। ਤੇ ਉਧਰੋਂ ਟਰੱਕ ਤੋਂ ਹੀ ਇਹਨਾਂ ਨੇ ਭਰ ਦੇਣੀ ਹੈਗੀ ਆ, ਹੁਣ ਲੋਡ ਕਰ ਦੇਣੀ ਆ ਇਹ। ਆਹ ਦੇਖੋ, ਉਹ ਚਲਾਤੀ। ਇੱਧਰ ਇਹਦੇ ਥੱਲੇ ਸਿਸਟਮ ਲਾ ਲੈਂਦੇ ਆ ਬੈਲਟ ਨਾਲ। ਤੇ ਆਹ ਦੇਖ ਲਓ, ਬੈਲਟ ਚੱਲਦੀ ਪਈ ਹੈਗੀ ਤੇ ਐਦਾਂ ਇਹ 'ਚ ਭਰ ਦਿੰਦੇ ਹੈਗੇ, ਕਿਉਂਕਿ ਜਦੋਂ ਨੂੰ ਉਹਨੇ ਵਾਪਸ ਜਹਾਜ਼ ਨੇ ਛਿੱਟਾ ਦੇ ਕੇ ਆਉਣਾ ਗਾ ਤੇ ਉਦੋਂ ਨੂੰ ਇਹਨਾਂ ਨੇ ਦੁਬਾਰੇ ਲੋਡ ਕਰਕੇ ਰੱਖ ਲੈਣਾ। ਤੇ ਉਹ ਫਿਰਦਾ ਹੈਗਾ ਜਹਾਜ਼ ਉੱਡਿਆ, ਦੇਖੋ, ਉਹ ਪਰਾਂ ਆਪਣੀ ਗੱਡੀ ਖੜ੍ਹੀ ਆ ਉਧਰ। ਉਹ ਦੇਖੋ ਬਾਈ, ਤੇ ਇੱਧਰਲੇ ਖੇਤ 'ਚ ਜਿਵੇਂ ਜੀਰੀ ਹੋਈ ਖੜ੍ਹੀ ਹੈਗੀ ਪਹਿਲਾਂ, ਕੁਝ ਕੁ ਪਹਿਲਾਂ ਲਾਈ ਹੋਈ ਹੈਗੀ ਹਨਾ, ਕਿਉਂਕਿ ਬਹੁਤ ਜ਼ਿਆਦਾ ਏਕੜ ਲੱਗਦਾ ਇੱਥੇ, ਬਹੁਤ ਜ਼ਿਆਦਾ ਹਨਾ, ਪੈਲੀ ਇਹਨਾਂ ਕੋਲੇ ਹੁੰਦੀ ਹੈਗੀ। ਤੇ ਆਹ ਹਰੀ ਹੋਈ ਖੜ੍ਹੀ ਹੈਗੀ ਪੂਰੀ ਵਧੀਆ, ਤੇ ਕੁਛ ਇਹ ਬੀਜੀ ਜਾਂਦੇ ਹੈਗੇ ਹੁਣ। ਬਾਕੀ ਜੇ ਵੀਡੀਓ ਬਾਈ ਵਧੀਆ ਲੱਗੀ ਹਨਾ, ਲਾਈਕ ਸ਼ੇਅਰ ਜ਼ਰੂਰ ਕਰਿਓ। ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।